MISSION WELFARE SOCIETY ਦਾ ਸਾਡਾ ਇਹ ਨੌਵਾਂ ਮਹੀਨਾ ਜੀ, ਨੌ ਮਹੀਨੇ ਹੋ ਗਏ ਨੇ ਸਾਨੂੰ, ਤੁਹਾਨੂੰ ਸਾਡੇ ਨਾਲ ਜੁੜਿਆ, ਸਾਡਾ ਤੁਹਾਡੇ ਨਾਲ ਜੁੜਿਆ। ਪਹਿਲਾਂ ਤਾਂ ਸਾਰਿਆਂ ਨੂੰ ਅੱਜ ਵਿਸਾਖੀ ਆ, ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ। ਈਦ ਵੀ ਗਈ ਆ, ਈਦ ਦੀਆਂ ਵੀ ਬਹੁਤ ਬਹੁਤ ਵਧਾਈਆਂ। ਨਰਾਤੇ ਚੱਲਦੇ ਪਏ ਆ, ਸਾਰਿਆਂ ਨੂੰ ਜੈ ਮਾਤਾ ਦੀ। ਉਹਦੇ ਕਰਕੇ ਸਾਡੇ ਜਿਹੜੇ ਡੋਨਰ ਵੀਰ ਨੇ ਕਿ ਵਿਸਾਖੀ ਆ, ਚਲੋ ਖੁਸ਼ੀ ਦਾ ਮੌਕਾ ਹੈ ਤੇ ਮਾੜਾ ਮੋਟਾ ਇਹਨਾਂ ਮੂੰਹ ਮਿੱਠਾ ਕਰਾਉਣਾ ਚਾਹੀਦਾ ਸਾਰਿਆਂ ਦਾ। ਤੇ ਇਸ ਲਈ ਉਹਨਾਂ ਨੇ ਥੋੜ੍ਹਾ ਥੋੜ੍ਹਾ ਚਲੋ ਡੱਬੇ ਭੇਜੇ ਨੇ, ਉਹ ਵੀ ਤੁਹਾਨੂੰ ਸਾਰਿਆਂ ਨੂੰ ਦਵਾਂਗੇ ਇਸ ਵਾਰ ਰਾਸ਼ਨ ਦੇ ਨਾਲ। ਬਾਕੀ ਮੈਂਬਰ ਆਪਣੇ ਥੋੜ੍ਹੇ ਅੱਠ ਦਸ ਮੈਂਬਰ ਮੈਨੂੰ ਲੱਗਦਾ ਇਸ ਵਾਰ ਆਏ ਨੇ, ਤੇ ਚਲੋ ਵਿਸਾਖੀ ਕਰਕੇ ਆ। ਸਾਰਿਆਂ ਨੂੰ ਕਿਹਾ ਵੀ ਹੋਇਆ ਕਿ ਜੇ ਤੁਸੀਂ ਨਹੀਂ ਆਉਣਾ ਤਾਂ, ਵੈਸੇ ਦੋ ਫੋਨ ਵੀ ਆਏ ਨੇ ਮੈਨੂੰ ਕਿ ਸਾਡੇ ਤੋਂ ਆ ਨਹੀਂ ਹੋਣਾ, ਅਸੀਂ ਬਾਹਰ ਜਾਣਾ। ਚਲੋ ਫੋਨ ਕਰ ਦਿਆ ਕਰੋ ਤੁਸੀਂ ਪਹਿਲਾਂ ਨਾ, ਇੱਕ ਵਾਰੀ ਫੋਨ ਜ਼ਰੂਰ ਕਰ ਦਿਆ ਕਰੋ ਜੇ ਨਹੀਂ ਆਉਣਾ ਹੁੰਦਾ, ਤੇ ਤੁਹਾਡਾ ਦੂਜੇ ਦਿਨ ਕਿੱਟ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਬਾਕੀ ਜਿੰਨੇ ਵੀ ਸਾਡੇ ਡੋਨਰ ਭਰਾ ਨੇ, ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਬੜੇ ਟਾਈਮ ਸਿਰ ਸੇਵਾ ਪਾ ਰਹੇ ਨੇ। ਤੇ ਸਾਰਿਆਂ ਅੱਗੇ ਬੇਨਤੀ ਇਹੀ ਹੈ ਕਿ ਜਿਹੜੇ ਚਲੋ ਜਿਹੜੇ ਸਾਡੇ ਭਰਾ ਡੋਨਰ ਦੇ ਰਹੇ ਨੇ, ਉਹਨਾਂ ਨੂੰ ਆਪਣਾ ਤਜਰਬਾ, ਪੂਰਾ ਤਜਰਬਾ ਆ ਕਿ ਸੇਵਾ ਦਾ ਸੇਵਾ ਦਾ ਮੁੱਲ ਕੀ ਆ। ਜੇ ਸਾਡਾ ਕੋਈ ਭਲਾ ਹੁੰਦਾ ਆ ਤਾਂ ਸਾਨੂੰ ਖੁਸ਼ੀ ਹੁੰਦੀ ਆ, ਲੇਕਿਨ ਜੇ ਆਪਾਂ ਕਿਸੇ ਦੂਜੇ ਬੰਦੇ ਦਾ ਭਲਾ ਕਰਦੇ ਆ ਤਾਂ ਸਾਨੂੰ ਆਪਣੇ ਭਲੇ ਤੋਂ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ। ਜਿੰਨੇ ਵੀ ਸਾਡੇ ਡੋਨਰ ਭਰਾ ਸੇਵਾ ਪਾ ਰਹੇ ਨੇ, ਬੜੇ ਤਹਿ ਦਿਲੋਂ ਦਿਲ ਤੋਂ ਪਾ ਰਹੇ ਨੇ। ਤੇ ਕਈ ਵਿੱਚ ਚਲੋ ਸੀਗੇ ਸਾਡੇ ਕੋਲ ਮੈਂਬਰ ਜਿਹੜੇ ਦੋ ਦੋ ਮਹੀਨਾ ਤਿੰਨ ਮਹੀਨੇ ਕਰਕੇ ਚਲੇ ਵੀ ਗਏ ਨੇ। ਚਲੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਦ ਤੱਕ ਸਾਡੇ ਨਾਲ ਜੁੜੇ ਸੀ, ਚੰਗੀ ਗੱਲ ਆ, ਕੋਈ ਸੇਵਾ ਕਰਕੇ ਗਏ ਨੇ। ਤੇ ਮੈਂ ਪਿਛਲੇ ਮਹੀਨੇ ਵੀ ਦੋਨੋਂ ਵੀਰਾਂ ਨੂੰ ਕਹਿਣਾ ਸੀਗਾ, ਉਹ ਸਾਡੇ ਸਕਿਪ ਹੋ ਗਿਆ, ਦਿਮਾਗ ਚੋਂ ਨਿਕਲ ਗਿਆ ਕਿ ਸਾਡੇ ਮੈਂਬਰ ਤਕਰੀਬਨ ਸੱਠ ਸੱਤਰ ਸੱਤਰ ਕੁ ਮੈਂਬਰ ਹੈਗੇ ਨੇ ਜਿਹੜੇ ਕੰਟੀਨਿਊ ਚੱਲ ਰਹੇ ਨੇ।
ਤੀਹ ਮੈਂਬਰਾਂ ਤੇ ਜਾ ਕੇ ਅਸੀਂ ਲੋਕ ਲਾਤਾ ਸੀਗਾ। ਤੇ ਹੁਣ ਬੇਨਤੀ ਇਹ ਆ ਕਿ ਸਾਡੇ ਕੋਲ ਕੁਐਰੀਆਂ ਬਹੁਤ ਆ ਰਹੀਆਂ ਨੇ, ਦਸ ਪੰਦਰਾਂ ਮੈਂਬਰ ਸਾਡੇ ਕੋਲ ਪੈਂਡਿੰਗ ਪਏ ਨੇ, ਤਾਂ ਅਸੀਂ ਉਹਨਾਂ ਨੂੰ ਮਨਾ ਕਰ ਰਹੇ ਹਾਂ ਕਿ ਸਾਡੇ ਕੋਲ ਇਕੱਤੀ ਮੈਂਬਰ ਆ, ਹਜੇ ਸਾਡੇ ਕੋਲ ਡੋਨਰ ਨਹੀਂ ਵੱਧ ਰਹੇ। ਤੇ ਡੋਨਰ ਵੀਰਾਂ ਨੂੰ ਬੇਨਤੀ ਆ ਕਿ ਜਿੱਦਾਂ ਆਪਾਂ ਸਟਾਰਟਿੰਗ ਦੇ ਵਿੱਚ ਇੱਕ ਇੱਕ ਦੋ ਦੋ ਮੈਂਬਰ ਜੋੜੇ ਸੀਗੇ ਤਾਂ ਸਾਡਾ ਗੈਦਰਿੰਗ ਤੁਹਾਡੀ ਸਾਡੀ ਸੌ ਡੇਢ ਸੌ ਹੋ ਗਈ ਸੀਗੀ। ਇਸ ਲਈ ਬੇਨਤੀ ਆ ਕਿ ਆਪਣੇ ਜਿੰਨੇ ਵੀ ਵੀਰ ਨੇ ਇੱਕ ਇੱਕ ਮੈਂਬਰ ਵੀ ਜੋੜੋਗੇ ਤਾਂ ਵੀ ਸਾਡੇ ਚਾਲੀ ਪੰਜਾਹ ਮੈਂਬਰ ਹੋਰ ਜੁੜ ਸਕਦੇ ਨੇ ਨਾਲ, ਤੇ ਆਪਾਂ ਸੇਵਾ ਵੱਧ ਦੇ ਸਕਦੇ ਹਾਂ। ਇੱਕ ਤਾਂ ਇਹੀ ਬੇਨਤੀ ਹੈ ਕਿ ਤੁਸੀਂ ਜ਼ਿਆਦਾ ਨਹੀਂ ਤਾਂ ਇੱਕ ਇੱਕ ਮੈਂਬਰ ਜ਼ਰੂਰ ਜੋੜੋ। ਤੇ ਸਾਰਿਆਂ ਨੂੰ WhatsApp ਦੇ ਵਿੱਚ ਆਪਾਂ ਚਲੋ ਹੈਗੇ ਆ ਸਾਰੇ, ਉਹ 'ਚ ਮੈਂ ਮੈਸੇਜ ਪਾ ਦਿੱਤਾ ਸੀਗਾ ਆਪਣਾ ਸਰਟੀਫਿਕੇਟ ਜਿਹੜਾ ਸੁਸਾਇਟੀ ਸਾਡੀ ਰਜਿਸਟਰਡ ਹੋ ਗਈ ਆ। ਤੇ ਕਈ ਸਾਡੇ ਮੈਂਬਰ ਕਹਿੰਦੇ ਸੀਗੇ ਕਿ ਪਹਿਲਾਂ ਰਜਿਸਟਰਡ ਕਰਾ ਲਓ, ਫਿਰ ਆਪਾਂ ਕੋਈ ਕਾਰਡ ਕੂਡ ਬਣਾਵਾਂਗੇ, ਫਿਰ ਉਹ ਤੋਂ ਬਾਅਦ ਅੱਗੇ ਆਪਾਂ ਚੱਲਾਂਗੇ। ਉਹਨਾਂ ਲਈ ਵੀ ਮੈਸੇਜ ਆ ਕਿ ਆਪਣੀ ਸੁਸਾਇਟੀ ਰਜਿਸਟਰਡ ਹੋ ਚੁੱਕੀ ਆ ਤੇ ਬਾਕੀ ਹੁਣ ਧਿਆਨ ਦਿਓ ਥੋੜਾ ਸੇਵਾ। ਚਲੋ ਸੇਵਾ ਜਿਹੜੇ ਕਰਦੇ ਨੇ ਉਹਨਾਂ ਨੂੰ ਤਾਂ ਪਤਾ ਸੇਵਾ ਦਾ ਮੁੱਲ ਕੀ ਆ। ਕਈ ਬੰਦੇ ਸਾਡੇ ਕੋਲ ਇਦਾਂ ਦੇ ਹੁੰਦੇ ਨੇ, ਸੇਵਾ ਭਾਵਨਾ ਹੈਗੀ ਉਹਨਾਂ ਦੀ ਬਹੁਤ, ਲੇਕਿਨ ਅਸੀਂ ਉਹਨਾਂ ਤੱਕ ਨਹੀਂ ਪਹੁੰਚ ਸਕਦੇ। ਇਸ ਲਈ ਸਾਰਿਆਂ ਅੱਗੇ ਬੇਨਤੀ ਹੈ ਕਿ ਥੋੜਾ ਜਿਹਾ ਹੰਭਲਾ ਮਾਰੋ ਤੇ ਆਪਣਾ ਤੁਸੀਂ ਜੁੜੋ। ਇਸ ਮਹੀਨੇ ਅਸੀਂ ਸਾਡੇ ਬਜ਼ੁਰਗ ਜਿਹੜੇ ਨੇ, ਚਲੋ ਰਾਸ਼ਨ ਤਾਂ ਅਸੀਂ ਦੇ ਰਹੇ ਹਾਂ, ਇਕੱਲੇ ਰਾਸ਼ਨ ਨਾਲ ਕੁਝ ਨਹੀਂ ਬਣਦਾ, ਹੋਰ ਵੀ ਘਰ ਦੇ ਬਹੁਤ ਖਰਚੇ ਹੁੰਦੇ ਨੇ ਜਿਨ੍ਹਾਂ ਕਰਕੇ ਇਹਨਾਂ ਨੂੰ ਪਰੇਸ਼ਾਨੀ ਆਉਂਦੇ ਨੇ। ਕਈਆਂ ਬੀਬੀਆਂ ਕੋਲ, ਕਈਆਂ ਨੇ ਸਾਨੂੰ ਕਿਹਾ ਸੀ ਸਾਨੂੰ ਕੰਮ ਲਗਵਾ ਦਿਓ। ਤਿੰਨ ਚਾਰ ਬੀਬੀਆਂ ਨੂੰ ਅਸੀਂ ਕੰਮ ਲਗਵਾਇਆ। ਆਨੰਦ ਜੀ ਖੜੇ ਨੇ ਸਾਡੇ, ਇਹਨਾਂ ਨੇ ਸਕੂਲ ਦੇ ਵਿੱਚ ਉਹਨਾਂ ਨੂੰ ਲਵਾਇਆ। ਤੇ ਇੱਕ ਸਾਡੇ ਕੋਲ ਹੋਰ ਸੀਗਾ ਕੋਈ ਹੈਂਡੀਕੈਪ ਸੀਗਾ ਉਹ, ਲੇਕਿਨ ਉਹ ਸਾਡੇ ਨਾਲ ਨਹੀਂ ਜੁੜਿਆ ਹੋਇਆ ਸੀਗਾ। ਉਹ ਰਾਸ਼ਨ ਉਹ ਰਾਸ਼ਨ ਨੂੰ ਆਇਆ ਸੀਗਾ, ਕਹਿੰਦਾ ਮੈਨੂੰ ਰਾਸ਼ਨ ਲਵਾ ਦਿਓ। ਉਹਨੂੰ ਵੀ ਅਸੀਂ ਕਿਸੇ ਫੈਕਟਰੀ ਦੇ ਵਿੱਚ ਛੇ ਸੱਤ ਹਜ਼ਾਰ ਦੇ ਵਿੱਚ ਉਹਨੂੰ ਕੰਮ ਮਿਲ ਗਿਆ। ਤੇ ਜਿਹੜੇ ਮੈਂਬਰ ਸਾਡੇ ਕੋਈ ਫੈਕਟਰੀ ਵਾਲਾ ਕੋਈ ਵਾਕਫ ਹੋਵੇ ਜਾਂ ਆਪ ਹੋਵੇ, ਜੇ ਕੋਈ ਪੰਜ ਛੇ ਹਜ਼ਾਰ ਦੀ ਕੋਈ ਨੌਕਰੀ ਆ ਲੇਡੀਜ਼ ਵਾਸਤੇ ਜਾਂ ਜੈਂਟਸ ਵਾਸਤੇ, ਤੇ ਉਹ ਜ਼ਰੂਰ ਧਿਆਨ ਦੇਣ, ਉਹ ਸਾਨੂੰ ਮੈਸੇਜ ਕਰ ਦੇਣ ਤੇ ਅਸੀਂ ਉਹਨਾਂ ਨੂੰ ਭੇਜ ਦਾਂਗੇ। ਤੇ ਇੱਕ ਸਾਡੀ ਭੈਣ ਆ ਉਰੇ, ਉਹਨਾਂ ਦਾ, ਖੜੇ ਹੋ ਜਾਓ, ਹਾਂਜੀ ਇੱਧਰ ਮਾਰੋ ਇਹਨਾਂ ਦੇ ਕੈਮਰਾ। ਇਹਨਾਂ ਦਾ ਬ੍ਰਦਰ ਸੀ ਜੀ, ਬਸ ਇੱਕ ਮਿੰਟ ਬੈਠੋ ਤੁਸੀਂ, ਬੈਠੋ।
ਵੀਰੇ, ਮੇਰਾ ਬ੍ਰਦਰ ਬਿਮਾਰ ਸੀ।
ਰਵਿੰਦਰ ਜੀ ਸੀ, ਰਵਿੰਦਰ ਸਾਡੇ, ਉਹ ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਆ ਰਾਸ਼ਨ। ਤੇ ਬਹਿ ਜਾਓ। ਤੇ ਇਹਨਾਂ ਨੂੰ ਲੋੜ ਪਈ, ਇਹਨਾਂ ਹਾਂ ਇਹਨਾਂ ਦਾ ਆਪਰੇਸ਼ਨ ਸੀਗਾ, ਆਪਰੇਸ਼ਨ ਚਲੋ ਸੰਸਥਾ ਨੇ ਕਿਸੇ ਹੋਰ ਸੰਸਥਾ ਨੇ ਕਰਾਤਾ ਸੀਗਾ।
ਵੀਰੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਸਾਡਾ ਵੀਰਾ ਪਹੁੰਚਾਤਾ ਤੁਸੀਂ।
ਇਹਨਾਂ ਨੂੰ ਪਟਿਆਲੇ ਜਾਣਾ ਸੀ, ਇਹਨਾਂ ਨੇ ਪੈਪ ਕਢਾਉਣ ਲਈ ਚਾਰ ਪੰਜ ਹਜ਼ਾਰ ਤੋਂ ਘੱਟ ਕੋਈ ਵੀ ਗੱਡੀ ਵਾਲਾ ਜਾਣ ਨੂੰ ਤਿਆਰ ਨਹੀਂ ਸੀਗਾ। ਇਹਨਾਂ ਨੇ ਫੋਨ ਕੀਤਾ ਕਿ ਕੁਛ ਅਸੀਂ ਮਾੜਾ ਮੋਟਾ ਕਰ ਲਾਂਗੇ ਕਿ ਤੁਸੀਂ ਸਾਨੂੰ ਪਹੁੰਚਾ ਦਿਓ ਉੱਥੇ ਤੱਕ। ਤੇ ਉਹ ਬੱਸੇ ਨਹੀਂ, ਜਿਹੜੀ ਸੰਸਥਾ ਤੋਂ ਆਪਰੇਸ਼ਨ ਕਰਾਇਆ ਸੀ ਤੇ ਉਹਨਾਂ ਨੇ ਇਹਨਾਂ ਨੂੰ ਕਹਿਤਾ ਬੱਸੇ ਭੇਜ ਦਿੰਦੇ ਆ, ਇਹ ਕਹਿੰਦੇ ਤਕਲੀਫ ਹੁੰਦੀ ਉਹਨੂੰ। ਤੇ ਫਿਰ ਸਾਡੇ ਇੱਕ ਡੋਨਰ ਵੀਰ ਨੇ ਦੀਪਕ ਕੁਮਾਰ ਜੀ, ਤੇ ਇਹ ਲੈ ਗਏ ਨੇ ਨੋ ਲੋਸ ਨੋ ਪ੍ਰੋਫਿਟ ਤੋਂ। ਇਹਨਾਂ ਦਾ ਜੋ ਖਰਚਾ ਆਇਆ, ਦੋ ਹਜ਼ਾਰ ਰੁਪਏ ਦਾ ਖਰਚਾ ਆਉਣਾ ਸੀਗਾ। ਇਹਨਾਂ ਨੇ ਸੇਵਾ ਪੂਰੀ ਨਿਭਾਈ ਆ, ਸਾਰਾ ਦਿਨ ਇਹ ਉੱਥੇ ਰਹੇ ਨੇ ਇਹਨਾਂ ਕੋਲ। ਆਪ ਵੀ ਬਿਮਾਰ ਹੋ ਗਏ ਸੀਗੇ ਤੇ ਆਪ ਵੀ ਇਹਨਾਂ ਨੂੰ ਐਮਰਜੈਂਸੀ ਦਾਖਲ ਹੋਣਾ ਪਿਆ ਉੱਥੇ ਜਾ ਕੇ। ਤੇ ਚਲੋ ਦੇਖੋ, ਭਲੇ ਕਰਨ ਦਾ ਫਾਇਦਾ ਹੈ। ਜੇ ਕਿਤੇ ਹੋਰ ਜਾਂਦੇ, ਕਿਤੇ ਹੋਰ ਪਾਸੇ ਦਿੱਕਤ ਹੁੰਦੀ ਤੇ ਇਹਨਾਂ ਦਾ ਦੋ ਚਾਰ ਪੰਜ ਹਜ਼ਾਰ ਲੱਗ ਜਾਣਾ ਸੀ। ਸੇਵਾ ਦਾ ਇਹ ਆ ਕਿ ਸੇਵਾ ਅਸੀਂ ਅੱਜ ਕਰਾਂਗੇ ਨਾ, ਨਾਲੇ ਮੁੱਲ ਮਿਲ ਜਾਣਾ ਉਹਦਾ। ਸੇਵਾ ਦੀ ਇੰਨੀ ਵਧੀਆ ਅਹਿਮੀਅਤ ਆ। ਬਾਕੀ ਬਹੁਤ ਬਹੁਤ ਧੰਨਵਾਦ ਸਾਡੇ ਦੀਪਕ ਜੀ ਦਾ ਜੀ। ਤੇ ਹੋਰ ਵੀ ਸਾਡੇ ਜਿੰਨੇ ਵੀ ਡੋਨਰ ਵੀਰ ਨੇ, ਕੋਈ ਰਿਲੇਟਡ ਕੋਈ ਕੰਮ ਇਦਾਂ ਹੁੰਦਾ ਤੇ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ। ਬਾਕੀ ਜਿਹੜੇ ਮੈਂਬਰ ਆਪਣੇ ਆ ਬੈਠੇ ਨੇ, ਜਿਨ੍ਹਾਂ ਨੂੰ ਜੇ ਕਿਸੇ ਨੂੰ ਲੋੜ ਆ ਕੰਮ ਦੀ, ਕੋਈ ਕਰ ਸਕਦਾ ਆ। ਤੇ ਇੱਕ ਸਾਡੇ ਅਹ, ਕੀ ਨਾਂ ਜੀ ਤੁਹਾਡਾ? ਹਾਂ ਹਾਂ ਲక్ష్ਮਣ ਲక్ష్ਮਣ ਜੀ ਨੇ। ਇਹ ਹਾਰਟ ਦੀ ਪ੍ਰੋਬਲਮ ਹੈ ਇਹਨਾਂ ਨੂੰ ਤੇ ਕੋਈ ਭਾਰੀ ਕੰਮ ਕਰ ਨਹੀਂ ਸਕਦੇ ਇਹ, ਤੇ ਇਹਨਾਂ ਨੂੰ ਵੀ ਕੰਮ ਦੇਖ ਰਹੇ ਆ ਤੇ ਇਹਨਾਂ ਨੂੰ ਸ਼ਾਇਦ ਅੱਜ ਹੀ ਭੇਜ ਦਈਏ, ਹੈਗਾ ਇਹਨਾਂ ਵਾਸਤੇ ਕੰਮ। ਤੇ ਇਦਾਂ ਕਈ ਮੈਂਬਰਾਂ ਨੂੰ ਜਿਨ੍ਹਾਂ ਨੂੰ ਲੋੜ ਆ, ਤੁਹਾਡੇ ਚੋਂ ਕਿਸੇ ਨੂੰ ਕੰਮ ਦੀ ਲੋੜ ਆ, ਠੀਕ ਹੈ, ਪੰਜ ਛੇ ਹਜ਼ਾਰ ਰੁਪਈਆ ਆਮ ਵਧੀਆ ਕੰਮ ਹਲਕਾ ਬੈਠ ਕੇ ਜਨਾਨੀਆਂ ਵਾਲਾ ਮਿਲ ਜਾਂਦਾ ਹੈ। ਜੇ ਕੋਈ ਕਰਨਾ ਚਾਹੁੰਦਾ, ਸਾਨੂੰ ਨਾਮ ਜ਼ਰੂਰ ਲਿਖਾ ਦਿਓ ਤੇ ਅਸੀਂ ਅੱਗੇ ਕੰਟੈਕਟ ਕਰੀਏ। ਹਾਂਜੀ ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ?
ਇੱਕ ਮੈਂ ਹੋਰ ਕਹਿਣਾ ਚਾਹੁੰਦਾ, ਇੱਕ ਮੇਰੀ ਵੀ ਇੱਕ ਅ, ਮੈਂਬਰਾਂ ਤੋਂ ਰਿਕੁਐਸਟ ਹੈ ਕਿ ਜਦੋਂ ਕੋਈ ਕੰਮ ਅਸੀਂ ਕਹਿੰਦੇ ਨਾ ਕਿਸੇ ਨੂੰ, ਬਾਈ ਚਾਂਸ ਇੱਕ ਲੇਡੀ ਮੇਰੇ ਕੋਲ ਆਈ ਸੀ, ਉਹ ਕੋਈ ਦੱਸ ਰਿਹਾ, ਹਰ ਚੀਜ਼ ਦਾ ਇੱਕ ਪ੍ਰੋਸੈਸ ਹੈ, ਠੀਕ ਹੈ। ਇਹ ਨਹੀਂ ਕਿ ਤੂੰ ਦੋ ਵਜੇ ਜਮ੍ਹਾਂ ਕਰਕੇ ਦੂਸਰੇ ਦਿਨ ਨੌਂ ਵਜੇ ਆ ਕੇ ਕਹਿੰਦਾ ਹੋਇਆ ਕਿ ਨਹੀਂ ਹੋਇਆ। ਇਹ ਥੋੜਾ ਟਾਈਮ ਲੱਗਦਾ ਹੈ। ਜੇ ਬਾਈ ਚਾਂਸ ਕਿਸੇ ਦਾ ਕੰਮ ਲੇਟ ਹੋ ਜਾਏ, ਕੰਮ ਅਸੀਂ ਜ਼ਰੂਰ ਕਰਾਵਾਂਗੇ, ਲੇਕਿਨ ਇੱਕ ਪ੍ਰੋਸੈਸ, ਇੱਕ ਨਾ ਸਿਸਟਮ ਹੁੰਦਾ ਹਰ ਚੀਜ਼ ਦਾ। ਗਵਰਨਮੈਂਟ ਦਾ ਕੰਮ ਹੈ, ਕਿਉਂਕਿ ਤੁਸੀਂ ਦੇਖੋ ਵੀ ਪਹਿਲੇ ਸਾਈਨ ਕਰਵਾਉਣੇ, ਫਿਰ ਉਹਨੇ ਬਹੁਤ ਸਾਰੀ, ਫਿਰ ਉਹ ਇੱਕ ਨਵਾਂ ਉਹ ਵੀ ਉਜਵਲਾ ਵਾਸਤੇ ਕਿ ਤੁਹਾਡੇ ਕੋਲ ਟੱਚ ਟੱਚ ਸਕਰੀਨ ਵਾਲਾ ਹੋਣਾ ਚਾਹੀਦਾ ਫੋਨ, ਸਮਾਰਟਫੋਨ ਹੋਣਾ ਚਾਹੀਦਾ। ਉਹ ਇੱਕ ਕੰਡੀਸ਼ਨ ਹੈਗੀ ਹੈ। ਸ਼ਾਇਦ ਅ, ਤੁਹਾਨੂੰ ਕਈਆਂ ਨੂੰ ਪਤਾ ਨਹੀਂ ਹੈ ਕਿ ਜਿਹੜਾ ਉਜਵਲਾ ਵਾਸਤੇ ਜਿਹੜਾ ਕੇਸ ਹੈ, ਉਹਦੇ ਵਾਸਤੇ ਤੁਹਾਡੇ ਕੋਲ ਸਮਾਰਟਫੋਨ ਦਾ ਹੋਣਾ ਜ਼ਰੂਰੀ ਹੈ। ਅ, ਜਿਹੜਾ ਮੈਨੂੰ ਇਨਫੋਰਮੇਸ਼ਨ ਮਿਲੀ ਹੋਈ ਹੈ, ਮੈਂ ਜਿਹੜੀ ਇਨਫੋਰਮੇਸ਼ਨ ਲਈ ਹੋਈ ਹੈ। ਤੋ ਅੱਗੇ ਤੋਂ ਜੇ ਕਿਸੇ ਦਾ ਵੀ ਕੰਮ ਹੋਏ, ਥੋੜਾ ਟਾਈਮ ਲੱਗੂਗਾ, ਕੰਮ ਤੁਹਾਡਾ ਹੋ ਜਾਏਗਾ। ਇਹ ਨਹੀਂ ਕਿ ਬਹੁਤ ਜਲਦੀ ਮੈਂ ਅੱਜ ਜਮ੍ਹਾਂ ਕਰਾਇਆ ਤਾਂ ਦੂਸਰੇ ਦਿਨ ਹੋ ਜਾਏਗਾ। ਇੰਨੀ ਜਲਦੀ ਤਾਂ ਫਿਰ ਮੇਰੇ ਹਿਸਾਬ ਨਾਲ ਤਾਂ ਨਹੀਂ ਹੋ ਪਾਉਂਦਾ। ਤੇ ਅੱਗੇ ਸਾਰੇ ਤੋਂ ਬੇਨਤੀ ਹੈ, ਜੇ ਕਿਸੇ ਨੂੰ ਕੰਮ ਕੁਮ ਹੋਏ, ਕੰਮ ਵਾਸਤੇ ਵੀ ਤੇ ਸੁਣ ਲਓ, ਜੇ ਕਿਤੇ ਵੀ ਅ, ਕਿਸੇ ਨੇ ਸਕੂਲਾਂ 'ਚ ਲੱਗਣਾ ਹੋਵੇ, ਮੈਂ ਭੇਜੇ ਸੀਗੇ। ਇੱਕ ਤਾਂ ਸਾਡੇ ਕੋਲ ਹੀ, ਵੀਰਾਂ ਜੀ ਤਾਂ ਸਾਡੇ ਕੋਲ ਹੀ ਆ ਗਏ ਨੇ। ਇੱਕ ਮੈਂ ਅ, ਉੱਧਰ ਦਿਆਲ ਵਾਲੇ ਕੋਲ ਭੇਜੇ ਹੋਏ ਹੈ। ਬਾਈ ਚਾਂਸ ਕਿਸੇ ਨੇ ਲੱਗਣਾ ਹੋਵੇ ਸਕੂਲਾਂ 'ਚ, ਮੈਂ ਹੋਰ ਜਗ੍ਹਾ ਤੇ ਨਹੀਂ ਜਾ ਸਕਦਾ, ਸਕੂਲਾਂ 'ਚ ਮੈਂ ਲਵਾ ਦੂੰਗਾ। ਇੱਕ ਅ, ਜਿਹੜਾ ਸਿਸਟਮ ਬਣਿਆ ਹੋਇਆ ਸਾਡਾ, ਠੀਕ ਹੈ ਨਾ। ਬਾਕੀ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈ ਜੀ, ਠੀਕ ਹੈ। ਤੇ ਬਾਕੀ ਡਾਕਟਰ ਸਾਹਿਬ ਅੱਗੇ ਕਹਿ ਰਹੇ ਹੋਣਗੇ।
ਬਾਕੀ ਮਾ- ਠੀਕ ਹੈ ਜੀ, ਆਪਾਂ ਸਟਾਰਟ ਕਰੀਏ ਹੁਣ ਆਪਣਾ। ਹਾਂਜੀ ਦੀਪਕ ਜੀ, ਉੱਠੋ।
ਉਹ ਮੁੰਡਿਆਂ ਨੂੰ ਦਿਓ ਯਾਰ, ਆ ਜਾਓ, ਚਲੋ ਚਲੋ ਆਜੋ, ਕੰਮ ਪੱਕਾ ਕੰਮ ਕਰੋ, ਆ ਜਾਓ, ਆ ਜਾਓ। ਠੀਕ ਹੈ, ਉਹ ਅੱਗੇ।
ਚਲੋ ਚਲੋ, ਸੇਵਾ ਕਰੋ।
ਸੇਵਾ ਹੀ ਹੈ ਬਸ।
ਆ ਜਾਓ ਮਾਤਾ ਜਸਵਿੰਦਰ ਕੌਰ ਜੀ, ਆ ਜਾਓ।